ਆਮ ਆਦਮੀ ਪਾਰਟੀ ਦੇ ਮੁਖ ਬੁਲਾਰੇ ਬਲਵਿੰਦਰ ਕੰਗਵੰਨੀ ਨੇ ਅੱਜ ਇੱਕ ਟਵੀਟ ਜ਼ਰੀਏ ਇੱਕ ਸੁਝਾਅ ਦਿੱਤਾ ਉਹਨਾਂ ਨੇ ਕਿ ਲੈਂਡ ਪੂਲਿੰਗ ਦੇ ਮੁੱਦੇ ਉੱਤੇ ਪੰਜਾਬ ਦੇ ਕਿਸਾਨਾਂ ਨੂੰ ਭਰੋਸੇ 'ਚ ਲੈ ਕੇ ਅੱਗੇ ਵਧਿਆ ਜਾਵੇ ਕੰਗ ਸਾਬ ਟਵੀਟ ਕਰ ਆਪਣੀ ਹਾਈ ਕਮਾਂਡ ਨੂੰ ਕਹਿ ਰਿਹਾ ਹੈ ਕਿ ਠਟਾਲੇ ਕਰੋ ਪਰ ਸਾਨੂੰ ਪੰਜਾਬ 'ਚ ਤੁਰਨ ਜੋਗਾ ਸਿਆਸਤ ਕਰਨ ਜੋਗਾ ਤਾਂ ਛੱਡ ਦਿਓ ਪੰਜਾਬ ਦੇ ਕਿਸਾਨ ਕਿਹੜੀ ਗੱਲੋਂ ਸਹਿਮਤ ਹੋਣ ਕਿਸ ਚੀਜ਼ ਨਾਲ ਵਿਚਾਰ ਕਰਨ ਕਿ ਆਪਣੇ ਭੁੱਖ ਨੂੰ ਖਤਮ ਕਰਨ ਲਈ ਕਿ ਆਪਣੀ ਜ਼ਮੀਨ ਨੂੰ ਕੁਝ ਗੱਜ ਦੇ ਪਲਾਟ ਚ ਸਬਮਿਟ ਕਰਨ ਲਈ ਜਾਂ ਆਪਣੀਆਂ ਆਉਂਦੀਆਂ ਪੀੜ੍ਹੀਆਂ ਨੂੰ ਉਥੇ ਬਣੀਆਂ ਬਿਲਡਿੰਗਾਂ ਚ ਨੌਕਰੀ ਦਿਵਾਉਣ ਲਈ ਕਿ ਇਸ ਕਰਕੇ ਪੰਜਾਬੀ ਤੁਹਾਡੇ ਨਾਲ ਵਿਚਾਰ ਕਰਨ ਕਾ ਲੱਗਦਾ ਸੁਝਾਅ ਕੀ ਦਿੱਤਾ ਕੰਗ ਸਾਹਿਬ ਨੇ ਦਿੱਲੀ ਤੋਂ ਕੇਜਰੀਵਾਲ ਦਾ ਹੁਕਮ ਆਇਆ ਤੇ ਕੰਗ ਸਾਹਿਬ ਨੇ ਟਵੀਟ ਹੀ ੜਾਤਾ ਪੰਜਾਬੀਓ ਜਿਹੜੇ ਆਪਣੇ ਐਮਪੀ ਦਾ ਸੁਝਾਅ ਸੁਣਨ ਨੂੰ ਤਿਆਰ ਨਹੀਂ ਉਹ ਆਪਣੇ ਪੰਜਾਬੀਆਂ ਬਾਰੇ ਕੀ ਸੋਚਣਗੇ ਕੀ ਹਮਦਰਦੀ ਕਰਨਗੇ ਜਦੋਂ ਦਿੱਲੀ ਦਾ ਲੈਂਡ ਮਾਫੀਆ ਪੰਜਾਬ ਦੀ ਉਪਜਾਊ ਜ਼ਮੀਨ ਤੇ ਹੀ ਆਖਰ ਰੱਖੀ ਬੈਠਾ ਆਪ ਵਾਲੇ ਪੈਸੇ 'ਚ ਅੰਨੇ ਹੋਇਆਂ ਨੂੰ ਸਰਗਣਾ ਦਿਸਦੇ ਐ ਉਹਨਾਂ ਨੂੰ ਕਿਸਾਨ ਨਹੀਂ ਦਿਸਦੇ ਪੰਜਾਬ ਕੰਗਸਾਹਬ ਖੁੱਲ ਕੇ ਅੱਜ ਅਸਲੀਅਤ ਦੱਸ ਦਿਓ ਪੰਜਾਬੀਆਂ ਨੂੰ ਕਿ ਕਿਹਨੇ ਤੁਹਾਨੂੰ ਫੋਨ ਤੇ ਦਬਕਾਇਆ ਹੈ ਕੀ ਆਖਿਆ ਅੱਜ ਪੰਜਾਬ ਨਾਲ ਵਫਾਦਾਰੀ ਨਿਭਾਉਣ ਦਾ ਮੌਕਾ ਹੈ ਤੁਹਾਡੇ ਕੋਲੇ ਮੈਦਾਨ 'ਚ ਆਜੋ ਖੁੱਲ ਕੇ ਅੱਜ ਪੰਜਾਬ ਤੁਹਾਡਾ ਸਾਥ ਦਿਓ ਪਰਮਿੰਦਰ ਬਰਾੜ ਤੁਹਾਡਾ ਸਾਥ ਦਿਓ ਪੰਜਾਬ ਨਾਲ ਖੜੋ ਪੰਜਾਬੀਆਂ ਨਾ ਖੜੋ ਕੇਜਰੀয়াল ਦਾ ਬੰਦੂਆ ਨੇਤਾ ਬਣਨਾ ਛੱਡ ਦਿਓ ਤੇ ਭਗਤ ਸਿੰਘ ਜੀ ਦੀ ਸੋਚ ਤੇ ਜੋਸ਼ ਵਿਖਾਓ ਮੌਕਾ ਹੈ ਤੁਹਾਡੇ ਕੋਲੇ ਗੁਲਾਮੀ ਤੋਂ ਆਜ਼ਾਦੀ